ਰਾਜੂ, ਗੱਲ ਸੁਣ ਮੇਰੀ।
ਹਾਂ ਹਾਂ
ਇਹ ਰੰਗ ਆਏ ਹੁੰਦੇ ਆ, ਜਦੋਂ ਟਿੱਬੇ ਦੇ ਪਾਣੀ ਚ ਜ਼ੋਰ ਲੱਗਦਾ ਕਿ ਲੱਗਦਾ ਨਹੀਂ?
ਹਾਂ ਹਾਂ, ਹੁਣ ਨਹੀਂ ਲੱਗਦਾ, ਹੁਣ ਨਹੀਂ ਲੱਗਦਾ, ਨਹੀਂ ਲੱਗਦਾ, ਹੁਣ ਨਹੀਂ ਲੱਗਦਾ।
ਹੈ ਲੱਗਦੇ ਆ ਬਿੱਲੋ, ਲੱਗੀ ਜਾਂਦੇ ਆ।
ਹੁਣ ਤਾਂ ਪਫਾਰੇ ਚੱਲ ਪਏ, ਕਿਤੇ ਧਰ ਲੈ ਟੂਟੀਆਂ ਜਾਂ ਆਪੇ ਰਮਾਊਗੀ।
ਇਹਦਾ ਨਹੀਂ ਚੱਲਦੇ। ਮੇਰਾ ਤੇ ਤਿੰਨ ਚਾਰ ਗੇੜ ਅੜ ਗਏ ਮੇਰੇ, ਫੇਰ ਅੜ ਗਿਆ।
ਹੁਣ ਤਾਂ ਤੈਨੂੰ ਵੀ ਨਮਾ ਦਵਾਂ ਫਪਾਰਾ।
ਮੇਰੇ ਨਾਲ ਗੱਲ ਕਰ ਤੂੰ, ਭਾਲ ਮੈਨੂੰ ਲੱਖ ਰੁਪਏ ਦਊਂ ਮੈਂ ਤੈਨੂੰ।
ਕੀ
ਕਿਵੇਂ ਭਾਲ ਮੈਨੂੰ ਉਹ ਸਿੱਧਾ ਹੁੰਦਾ ਹੀ ਨਹੀਂ ਪੰਗਾ, ਅੜਿਆ ਪਿਆ ਮੇਰਾ ਤਾਂ ਆਪ ਗੇੜ।
ਕਹੀ ਜੀ ਚਾਹੀਦੀ ਆ ਬੋਲ ਪਹਿਲਾਂ ਇੰਨਾ ਫੜਾ ਆ ਚੱਲਦਾ ਲੈ ਵਾ
ਐ ਨਹੀਂ ਪਹਿਲਾਂ ਦਿਖਾਈ ਪਹਿਲਾਂ। ਲੱਖ ਰੁਪਏ ਦਊਂ ਤੈਨੂੰ ਪਹਿਲਾਂ
ਜਾ ਯਾਰ, ਤੂੰ ਮੈਨੂੰ ਹਜ਼ਾਰ ਦੇ ਜਾ।
ਪਹਿਲਾਂ। ਹੈਂ ਨਿਕਲ ਨਹੀਂ ਕਹਿੰਦੇ ਵਿੱਚ ਵਿਚੋਲਾ ਪਾਉਣਾ ਪੈਂਦਾ, ਪਾਉਣਾ ਕਹਿੰਦਾ ਪੈਂਦਾ ਨਹੀਂ ਪਾਉਣ ਤੈਨੂੰ।
ਕੋਈ ਵਿਚੋਲੇ ਦੀ ਲੋੜ ਨਹੀਂ, ਸੌਦੇ ਸਿੱਧੇ ਵੀ ਕਰ ਸਕਦੇ ਹੋ, ਸਭ ਨੂੰ ਆਫਰ ਹੈ ਸਾਡੀ।
ਸਿੱਧਾ ਨਹੀਂ ਹੁੰਦਾ।
ਓਏ ਚਾਹੇ ਯਾਰ ਜਿਹਦਾ ਦਿਲ ਮੰਨਦਾ ਲਾਣੇਦਾਰ ਸੌਦਾ ਕਰਾਓ ਸਾਤੋਂ, ਜਿਹਦਾ ਨਹੀਂ ਦਿਲ ਮੰਨਦਾ ਸਿੱਧੇ ਵੀ ਵਿਚਾਰੇ ਸੌਦੇ ਕਰ ਸਕਦੇ ਨੇ ਲੋਕ।
ਜਦੋਂ ਮਰਜ਼ੀ। ਨਹੀਂ, ਸਿੱਧੇ ਵੀ ਹੁੰਦੇ ਆ।
ਕਿਉਂ ਲੋਕਾਂ ਦੇ ਕਿਹੜਾ ਦਿਮਾਗ ਨਹੀਂ ਤੇ ਜ਼ਬਾਨ ਨਹੀਂ, ਹੋ ਜਾਂਦਾ ਹੈ।
ਨਹੀਂ, ਸਿੱਧਾ ਹੁਣ ਨਹੀਂ ਹੁੰਦਾ। ਵਿੰਗ ਬੜਾ ਪੈਣਾ ਨਹੀਂ ਹੋਣਾ।
ਵੀਰੇ, ਸਾਰਾ ਕੁਝ ਹੋ ਜਾਂਦਾ।
ਹੁੰਦੇ ਆ, ਹਿਸਾਬ ਨਾਲ ਹੁੰਦੇ ਆ।
ਮੈਂ ਇਹ ਕਹਿੰਦਾ ਜਦੋਂ ਮੇਰਾ ਨਹੀਂ ਹੋਇਆ, ਹੁੰਦੇ ਹੀ ਨਹੀਂ।
ਨਹੀਂ ਹੁੰਦਾ, ਸਿੱਧਾ ਨਹੀਂ ਹੁੰਦਾ।
ਇਹਨੇ ਕਾਟਾ ਹੀ ਮਾਰਦਾ ਰਾਜੂ ਬਾਈ।
ਹਾਂ, ਮੰਨ ਜਾ ਤੂੰ ਗੱਲ ਮੇਰੀ।
ਰਾਜੂ।
ਇਹਦੇ 'ਚ ਕੋਈ ਨੁਕਸ ਹੋਣਾ ਤਾਂ ਨਹੀਂ ਹੋਇਆ।
ਆਈ ਮਾਈ ਵੀਡੀਓ ਗੱਲ ਵਿੱਚ ਆਈ ਜਾਂਦੀ ਫਿਰ ਬਾਅਦ ਚ।
ਤਾਂ ਕੋਈ ਗੱਲ ਨੀ, ਫੇਰ ਕੀ ਹੁੰਦਾ? ਫਿਰ ਕਿਹੜੀ ਗੱਲ ਆ, ਗੱਲ ਕੋਈ ਨਹੀਂ, ਨੁਕਸ ਵੀ ਹੁੰਦੇ ਆ।
ਇਹ ਬਾਈ ਕੁੱਟਦਾ ਵਾਲਾ ਜਨਾਨੀ ਨੂੰ, ਇੱਕ ਪਹਿਲਾਂ ਭਜਾਤੀ, ਤਿੰਨ ਭਜਾਤੀ, ਆਪੇ ਮੰਨ ਗਿਆ ਹਾਂ, ਮਨਾ ਲਿਆ ਕੌਡੀ ਕੌਡੀ।
ਤਿੰਨ।
ਕਹਿੰਦਾ ਹੁੰਦਾ ਨਹੀਂ।
ਹਜੇ ਕਹਿੰਦਾ ਹੁੰਦਾ ਨਹੀਂ, ਇਹ ਚ ਨੁਕਸ ਹੈ।
ਨੁਕਸ ਤਾਂ ਹੁੰਦੇ ਹੀ ਆ।
ਇਹਦਾ ਡੰਡੇ ਨਾਲ ਕੁੱਟਦਾ ਤੇ ਕਿਹੜੀ ਤੀਵੀਂ ਵਸੂਗੀ ਬਾਈ? ਓ ਮੇਰੇ ਕਿਤੇ ਅੱਜ ਕੱਲ ਜਨਾਨੀਆਂ ਕੁੱਟਣ ਵਾਸਤੇ ਨਹੀਂ ਬਾਈ, ਪਿਆਰ ਨਾਲ ਮਤਲਬ ਲੈ ਲੈ।
ਦੇਖਿਆ ਪਾ ਅੱਗੇ ਫੇਰ ਹੀ ਲੱਖ ਰੁਪਏ ਤੈਨੂੰ, ਲੱਖ ਰੁਪਏ ਤੈਨੂੰ ਫੇਰ ਹੀ ਮੂੰਹ ਦੇਖਣਾ ਤੇਰਾ।
ਹੁਣ ਤੂੰ ਨਗੌਰਾ ਚੌਥਾ ਵਿਆਹ ਭਾਲਦਾ ਹੈ, ਸਿਵਿਆਂ ਚ ਜਾਣ ਦੀ ਤਿਆਰੀ ਆਪਣੀ ਦੋਵਾਂ ਦੀ।
ਤੂੰ ਹੀ ਕਰ ਲਾਂਗੇ ਸਾਡਾ ਕਿਹੜਾ ਕਰਨਾ ਪਊਗਾ ਰਾਜੂ।
ਬੌਲਾ ਨਾ ਬਣ ਨਾ, ਕੁਛ ਨਹੀਂ ਕਰਦੇ ਤੇਰਾ ਵਿਆਹ, ਹੁਣ ਭੁੱਖਾ ਮਰਦਾ ਤੂੰ ਵਿਆਹ ਦਾ। ਹਾਂ ਬਈ ਦੱਸ, ਉਹ ਕਿੱਧਰ ਗਏ ਮੁੰਡੇ, ਕਰੀਏ ਕੁਛ? ਹਾਂ, ਕਿੰਨੇ ਬੱਕਰੀ ਵੇਚਣ ਵਾਲੀ ਗੱਲ ਕਰ ਪਹਿਲਾਂ, ਫਿਰ ਵਿਆਹ ਤੇ ਰੁਪਈਏ ਲਾਉਣੇ ਨੇ ਬੱਕਰੀ ਵੇਚ ਕੇ ਤੇਰੀ।
ਤੂੰ ਕਹਿਣਾ ਬਸ। ਬੋਲ ਬੋਲ ਰਾਜੂ, ਹਾਂ ਦੱਸ।
ਹਾਂ, ਮੈਂ ਤਾਂ ਕਹਿੰਦਾ ਇਹਦਾ ਰੁਪਈਆ ਲੈ ਭਾਈ ਤੂੰ ਸਾਤੋਂ 12,000।
ਬੋਲ। ਮੈਂ ਕੋਈ ਗੱਲ ਨਹੀਂ, ਦੱਸ ਕੇ ਗੁੱਸਾ ਕੋਈ।
ਨਾ, ਜਿੰਨੇ ਅਗਲੇ ਨੇ ਮੈਨੂੰ ਹੱਥ ਨਾਲ ਦੱਸਿਆ,
ਧੰਨਵਾਦ ਲਾਈ ਆ ਕੁਛ।
ਸਿਆਨ ਸਿਆਨ ਨਾਲ ਸਮਝਾਤਾ ਨੇ ਮੈਨੂੰ।
ਨਹੀਂ ਚੱਲਣਾ ਨਹੀਂ ਰਾਜੂ।
ਹੋਰ ਕਿੱਥੇ ਚੱਲੂ?
ਤੇਰੇ ਖਾਤਰ ਐਂਡ ਬਾਈ ਆ।
ਮੁੰਡੇ ਪਸੰਦ ਹੈ ਬੱਕਰੀ, ਝੋਲਾ ਖੋਲ ਕੇ ਦਿਖਾ ਪਹਿਲਾਂ ਤਾਂ, ਕਿਤੇ ਥਣ ਕਾਣਾ ਵੀ ਨਾ ਹੋਵੇ, ਗੈਲੋ ਕਿਤੇ ਹੋਰੇ ਕੰਮ ਹੋ ਜੇ, ਲੋਕ ਕਹਿਣਗੇ ਸਾਲਾ ਪਹਿਲਾਂ ਅੰਨਾ ਦੀ ਤੂੰ। ਪਰਾਂ ਨੂੰ ਕਰੀ ਮੁੰਡੇ ਉਹ ਵੀਡੀਓ, ਮੈਂ ਦੁੱਧ ਚੋ ਕੇ ਦੇਖ ਲਾਂ।
ਚੋਲਾ ਵੀ ਰਾਜੂ, ਚੋ ਤੇਰੇ ਸਾਰੇ ਆ। ਉਹ ਤੇਰੀ ਬੱਕਰੀ ਹੈ, ਮੇਰੀ ਨਹੀਂ।
ਨਾ ਬੱਕਰੀ ਤਾਂ ਤੇਰੀ ਹੋ ਰਹੂਗੀ।
ਨਾ।
ਲੈ ਲਈਏ ਬੱਕਰੀ।
ਪੁੱਛ ਲੈ ਮਾਰਨਾ ਸੱਚ।
ਸਾਰੀਆਂ ਗੱਲਾਂ ਛੱਡ, ਬੱਕਰੀ ਦੱਸ ਕਿੰਨੇ ਦੇਣੀ ਹੈ?
ਤੂੰ ਕਹਿਣਾ ਬਸ ਤੇਰਾ ਮਾਂ ਵਾਲਾ।
ਜਮੀ ਇਮਾਨਦਾਰੀ ਤੋਂ ਪੂਰੀ 15,000 ਦੀ ਦੇਵੇਂਗਾ?
ਜਮਾ ਚੱਲੂ। ਹਾਂ, ਨਹੀਂ ਚੱਲਦਾ।
ਹੋਰ ਕਿੱਥੇ ਚੱਲੂ?
ਠੀਕ ਹੈ ਫਿਰ।
ਟਾਟਾ ਬਾਟਾ ਹੀ ਆ।
ਟਾਟਾ ਬਾਟਾ ਦੱਸ ਦੇ, ਟਾਟਾ ਕਿ ਬਾਟਾ ਹੈ?
ਤਾਂ ਫਿਰ ਠੀਕ ਲੱਗ ਰਿਹਾ, ਠੀਕ ਹੈਗਾ ਸੀ ਆ।
ਮੈਂ ਤਾਂ ਕਹਿੰਦਾ ਠੀਕ ਹੈ, 10 ਹੀ ਠੀਕ ਹੈ, ਲੱਗੀ ਜਾਂਦਾ ਮੁੱਲ ਲੱਗੀ ਜਾਂਦਾ ਰਾਜੂ।
ਫੇਰ
ਟਾਟਾ ਕਿ ਬਾਟਾ ਐ ਦੱਸ ਦੇ ਮੈਨੂੰ
ਮਾੜਾ ਮੋਟਾ ਹੋਰ ਘੱਟ ਕਰ ਦੂੰ।
ਬਾਬਾ ਮਾਰੇ।
ਬਾਬਾ ਸਵਾਰ ਕੋਈ ਮੂਰੇ।
ਹਾਂ ਦੱਸ ਮੇਰੇ ਕੰਨ ਚ।
ਚੱਲ ਮੈਂ ਬੋਲੋ। ਉੱਤੇ ਗੱਲ ਇੱਕ ਤੇਰੇ ਬਾਅਦ 21,000 ਦੀ ਆ।
ਦੱਸ ਦੱਸ। ਤੇਰੇ ਵਾਸਤੇ 16,000 ਦੀ ਹੈ।
ਨਹੀਂ ਚੱਲਣੀ।
ਚੱਲੂਗੀ।
ਨਹੀਂ ਚੱਲਦੀ।
ਹੋਰ ਕਿੰਨੇ ਦੀ ਚੱਲੂ?
ਨਹੀਂ ਚੱਲਣੀ।
ਕਿੰਨੇ ਦੀ?
ਕਹਿਆ ਤੈਨੂੰ ਸਿਰੇ ਹੀ ਆ।
ਜਾਂ ਸ਼੍ਰੀ ਅਸੀਂ ਵੀ 16.5 ਦੀ ਹੋ ਦੇਖ ਲਾ, ਦੇਖ ਲਾ, ਅਸੀਂ ਵੀ ਨਹੀਂ ਫਿਰ ਘੱਟ ਰੱਖੀ ਬਾਈ।
ਨਹੀਂ ਚੱਲਦੀ, ਨਹੀਂ ਨਹੀਂ ਚੱਲਣੀ। ਨਹੀਂ ਨਹੀਂ ਚੱਲਦੀ, ਚੱਲਦੀ
ਔਰ ਆ ਕਰ,
ਚੱਲ ਤੂੰ ਪਤਾ ਨਾ ਲਾਈ।
ਉਹ ਖੜ ਜਾ ਬਈ,
ਪੌਣੀ ਨਹੀਂ।
2 ਮਿੰਟ ਖੜ ਜਾ, ਨਹੀਂ ਫਿਰ ਸਾਈ ਤੂੰ ਸੌਦਾ ਕਰ ਮੇਰੇ ਭਾਈ।
ਕੀ ਲੈਵਲ
ਕਿਉਂ ਜੀ?
ਸਹੀ ਗੱਲ।
ਨਾ ਤੂੰ ਕਰ ਦੇ ਚਾਹੇ, ਮੈਨੂੰ ਕੋਈ ਇਤਰਾਜ਼ ਨਹੀਂ।
ਕਰੋ ਕਰੋ।
ਠੀਕ ਹੈ ਗੱਲ? ਨਹੀਂ ਚੁੱਪ ਰਹਿ ਜਾ, ਮੜ ਜਾ, ਸੌਦਾ ਵਿੱਚੋਂ ਖਰਾਬ ਨਾ ਹੋ ਜੇ, ਗੁੱਸਾ ਨਾ ਕਰੀ ਮੇਰੀ ਗੱਲ ਦਾ।
ਹਾਂ ਹਾਂ, ਨਹੀਂ ਹੁੰਦਾ।
ਇਹ ਤੱਤ ਹੁੰਦੇ ਨੇ ਕਈ ਤਰ੍ਹਾਂ ਤੋਂ ਬੋਚਣੇ ਹੁੰਦੇ ਨੇ।
ਯਾਰੀ ਚ ਭੰਗੜਾ ਨਾ ਪਾ ਦੀ।
ਹਾਂ
ਇਹ ਗੱਲ ਇਹ ਵੀ ਠੀਕ ਆ।
ਚੱਲ ਆਪਾਂ ਜਾਰੀ ਨਹੀਂ ਲਾਉਣੀ, ਊਂ ਰੱਖਿਆ ਕਰ ਆਪਣੀ ਭੁੱਕੀ ਸੁੱਕੀ ਜਿਹੀ ਲਿਹਾਜ਼, ਜਾਰੀਆਂ ਵਾਲੇ ਤੰਗ ਹੋ ਜਾਂਦੇ ਨੇ ਪਿੱਛੋਂ।
ਤੂੰ ਚੱਲ ਸੁੱਕੀ ਗਿੱਲੀ ਵਿੱਚ ਹੀ ਕਰ ਦਿਆਂਗੇ।
ਹਾਂ ਪੂਰੀ 16 ਦੀ ਦੰਦਾ ਨਹੀਂ ਤੂੰ, ਔਰ ਵੇਚਣੀ ਨਹੀਂ ਹੁਣ।
ਨਹੀਂ ਚੱਲਦੀ।
ਬਸ 16.5 ਦੀ ਦਿੰਨਾ, ਪੂਰੀ 17 ਦੀ ਦੇਣੀ ਹੈ, ਨਹੀਂ ਮੈਂ ਭਾਈ ਦਾ ਹੁਣ, ਬਸ ਤੇਰੀ ਮਰਜ਼ੀ ਹੈ, ਐਂਡ ਕਰਾਤਾ।
ਨਹੀਂ ਚੱਲਦੀ। ਨਹੀਂ ਚੱਲਦੀ। ਭੱਜ ਭੱਜਣਾ ਚੱਲ ਚੱਲ ਨਹੀਂ ਚੱਲਣਾ।
ਹੋਰ ਤੇਰੇ ਹੁਣ ਪਤੰਦਰਾ ਹੁਣ 21 ਦੀ ਨਹੀਂ ਹੈ ਵਿਕਦੀ।
ਨਹੀਂ ਨਹੀਂ ਚੱਲਦੀ। ਲੱਗ ਗਿਆ ਮੁੱਲ।
ਕਿਹਨੇ ਲਾਇਆ ਮੁੱਲ?
ਇੱਥੇ ਤੇਰੇ ਪੇ ਮੰਡੀ 'ਚ ਹੀ ਲੱਗਿਆ।
ਕਿੰਨਾ ਲਾਇਆ?
ਤੇ ਕਿੰਨੇ ਹੋਇਆ ਮੈਨੂੰ ਨੀ ਪਤਾ।
ਫੇਰ ਦੱਸ, ਚੌੜੇ ਹੋ ਕੇ ਦੱਸ, ਇੱਧਰ ਹੋ ਪਿੱਛੇ ਹਟ।
ਨਾ ਨਹੀਂ ਨਹੀਂ ਨਹੀਂ, ਵਪਾਰੀ ਦੱਸਦਾ ਹੁੰਦਾ।
ਮੈਂ ਦੱਸਿਆ ਕਿਉਂ ਨਹੀਂ? ਕਿਉਂ ਨਹੀਂ ਦੱਸਦਾ?
ਨਹੀਂ,
ਜਿਹੜਾ ਵਪਾਰੀ ਉਹ ਦੱਸਦਾ ਹੈ।
ਨਹੀਂ ਪੁੱਗਦਾ ਨਹੀਂ।
ਦੱਸਦਾ ਵਪਾਰੀ ਕਿਉਂ ਨਹੀਂ ਦੱਸਦਾ?
ਸੌਦਾ ਪੁੱਗੇ ਨਹੀਂ ਪੁੱਗਣਾ।
ਦੱਸਦਾ ਵਪਾਰੀ ਵੀ ਆਹ ਕੁਛ ਲੱਗਿਆ ਭਾਈ,
ਨਹੀਂ ਚੱਲਣਾ ਨਹੀਂ।
ਚੱਲੂ।
ਨਹੀਂ, ਮੈਂ ਤਾਂ ਹੁਣ ਕਹਿੰਦਾ ਬਾਈ ਲੱਗ ਗਿਆ।
ਇਹਦਾ ਨਿਰਾ ਝੂਠ ਹੈ।
ਆ ਬਾਈ ਦੱਸ ਗਿਆ।
ਹਾਂ 18 ਲਾ ਕੇ ਗਿਆ, ਉਹਦੇ 18 ਲੱਗੇ।
ਤਾਂ ਕੋਈ ਗੱਲ ਨਹੀਂ, ਤਾਂ ਫੜੀ ਜਾਊ।
ਵੀਰੇ ਚੋਰੀ ਦਾ ਪੁੱਤ ਗੱਭਰੂ ਘੱਟੇ ਹੁੰਦਾ ਹੈ, ਸੱਚ ਬੋਲੋ, ਸੱਚ ਕਰੋ ਸੌਦੇ।
ਅੱਜ ਦੱਸੋ ਤੁਸੀਂ ਬੋਲੋ ਪੁੱਗਦੇ ਦਾ।
ਬੱਕਰੀ ਵੇਚਣੀ ਹੈ ਤੇਰੀ ਦਾ 18 ਲੱਗ ਗਿਆ, ਠੀਕ ਹੈ ਗੱਲ?
ਆਪੇ ਹੋਰ ਕੀ ਲੈਣਾ ਹੈ? ਹਾਂਜੀ ਹਾਂਜੀ।
ਤੇਰੀ 18 ਦੀ ਲੈਣਾ ਮੈਂ, ਤੇਰੀ ਇਮਾਨਦਾਰੀ ਤੇ ਮੈਂ ਤਾਂ ਲਵੇ ਵੀ ਨਹੀਂ ਸੀ ਹੈਂ।
ਨਹੀਂ ਦਿੰਦੇ। ਨਹੀਂ ਚੱਲਦੀ। ਨਹੀਂ ਚੱਲਦਾ। ਚੱਲਦਾ ਨਹੀਂ।
ਮੇਰੀ ਦਲਾਲੀ ਮੈਂ ਜਿਹੜੀ ਲੈਣਾ ਉਹ ਲਊਂਗਾ ਹੀ, ਪਿੱਛੇ ਚੂੜੀਆਂ ਹੀ ਨਾ ਬਣਾ ਕੇ ਵਗ ਜੀ।
ਉਹ ਤਾਂ ਪਹਿਲੇ ਦੇ ਦੇਣਾ ਤਾਂ ਤੈਨੂੰ।
ਪੂਰਾ ਕਰ ਹੱਥ ਲੈ, ਬਹੁਤਾ ਸਿਆਣਾ ਨਾ ਬਣੀ।
ਪਹਿਲੇ ਲੈ ਲਈ।
ਪੂਰੀ 19,000 ਦੀ ਬੱਕਰੀ ਹੋ ਗਈ।
ਨਹੀਂ ਹੁੰਦੀ। ਨਹੀਂ ਨਹੀਂ ਰਾਜੂ, ਨਹੀਂ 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 ਰਾਜੂ, ਨਹੀਂ ਹੁੰਦੀ।
ਚੱਕ ਹੁਣ ਚੱਕ ਚੱਕ ਫੱਟੇ ਚੱਕ ਤੇ।
ਨਹੀਂ ਹੁੰਦੀ, ਕੋਈ ਗੱਲ
ਆਲਾ ਕਹਿੰਦਾ ਰਾਜੂ ਮੁੱਲ ਨਹੀਂ ਲਾਉਂਦਾ, ਮੁੱਲ ਲਾਤਾ।
ਨਹੀਂ, ਕੋਈ ਬਾਤ ਨਹੀਂ।
ਹਾਂ
ਨਹੀਂ ਚੱਲਦਾ, ਨਹੀਂ ਚੱਲਦਾ, ਚੱਲਦਾ।
ਅਸੀਂ ਲਿਖਾਈ ਵੀ ਕਰਾ ਦਾਂਗੇ ਉੱਤੇ।
ਨਹੀਂ ਚੱਲਦੀ ਰਾਜੂ, ਨਹੀਂ ਚੱਲਣੀ।
ਹੋ ਤੇਰੇ ਕੰਨੀ ਕੋਈ ਟੈਨਸ਼ਨ ਨਹੀਂ, ਲਿਖਾਈ ਆਪੇ ਕਰਾ ਤੂੰ, ਰੱਸਾ ਫੜਾ ਦੇ, ਪੈਸੇ ਗਿਣ ਲੈ।
ਨਹੀਂ ਨਹੀਂ ਨਹੀਂ, ਤੇ ਦੱਸਾਂ ਤੂੰ ਖਾਲੂ ਤੈਨੂੰ ਮੈਂ।
ਨਹੀਂ ਨਹੀਂ ਐ ਨਹੀਂ
ਫਿਰ ਤੈਨੂੰ ਕਹਿ ਦਿੱਤਾ ਯਾਰ।
ਨਹੀਂ ਚੱਲਣਾ, ਨਹੀਂ ਨਹੀਂ ਚੱਲਣਾ।
ਫੜਨਾ, ਤੇਰੀ ਗਰੀਬ ਦੀ ਆਤਮਾ ਨਹੀਂ ਦਿਖਾਉਣੀ।
ਨਹੀਂ ਚੱਲਣੀ।
ਗਰੀਬ ਬੰਦਾ ਤੂੰ ਪੈਸੇ ਵੱਟ।
ਨਹੀਂ ਨਹੀਂ ਚੱਲਣਾ, ਨਹੀਂ ਚੱਲਣਾ।
ਦੇਖ ਲੈ ਮੌਕਾ ਸਾਂਭ ਲਈ, ਮੌਕਾ ਸਾਂਭ ਲੈ,
ਨਹੀਂ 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 ਚੱਲਦਾ।
ਠੀਕ ਹੈ।
ਨਹੀਂ ਰਾਜੂ, ਨਾ ਵੇਖੇ ਕੋਈ ਨਹੀਂ।
ਫਿਰ 21 ਦੀ ਵੀ ਨਹੀਂ ਵਿਕਦੀ। ਘਰੇ ਤਾਂ ਲਿਜਾਵੇਂ, ਹੋਰ ਕੀ ਰੱਸਾ ਕੱਢ ਕੇ ਜਾਵੇਂਗਾ? ਕਮਲਾ ਹੋ ਗਿਆ।
ਆ ਨਹੀਂ ਮੰਡੀ ਤੇ ਇੱਥੇ ਨਹੀਂ ਕਰਦਾ
ਹੋ
ਔਰ
ਖੜਨਾ ਚਾਹੀਦਾ ਕਿਤੇ।
ਆੜੇ।
ਹੁਣ ਦੰਦਾ ਨਹੀਂ
ਨਹੀਂ ਚੱਲਣਾ ਰਾਜੂ ਬਾਈ, ਤੇਰਾ ਮਾਣ ਆ ਪੂਰਾ, ਤੇਰੇ ਮਾਣ ਚ।
ਮਾਨਟੀ ਜੀ ਉਹ ਕਰਿਆ।
ਤੇਰਾ ਦੇ ਕਿੰਨੇ ਦੇਣੀ? ਮੈਂ ਤਾਂ 500 ਤੋਂ ਕਹਿ ਕੇ ਲੈਣ 500 ਇੱਕੋ ਹੀ ਆ।
ਲੈ ਲਈ ਬਕਾਇਦਾ ਬਕਾਇਦਾ ਇਦੋਂ ਅੱਛਾ ਤੇ ਮਾਣ ਆ ਇਹ ਚੀਜ਼ਾਂ 21 ਦੀ ਚੱਲੂ।
ਬਸ ਇਹ ਪੁਰਾਣਾ ਸਾਡੇ।
ਨਾ। ਨਹੀਂ ਚੱਲਦੀ ਰਾਜੂ, ਨਹੀਂ ਚੱਲਦੀ, ਨਹੀਂ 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 ਨਹੀਂ
ਜੋ ਠੀਕ ਹੈ ਹੁਣ ਤਾਂ।
ਛੱਡ ਧੱਕਾ ਨਾ ਮਾਰ ਇਹਦੇ, ਧੱਕਾ ਨਾ ਮਾਰ।
ਚਾਚਾ ਕਹਿ ਨਹੀਂ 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 ਚੱਲ।
ਇਹ ਨਿਸ਼ਾਨ ਹੈ, ਧੱਕਾ ਨਾ ਮਾਰ,
ਨਹੀਂ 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 ਨਹੀਂ
ਠੀਕ ਹੈ ਜੀ।
ਧੱਕਾ ਨਾ ਮਾਰ ਵਿਚਾਰੇ ਦੇ ਹੈਂ।
ਨਹੀਂ ਤਾਂ ਬਾਅਦ ਧੱਕੇ ਵਾਜਣ ਕੋਈ ਮਾਰੀ
ਮਾਰਾਂਗੇ ਤਾਂ ਕਿਹਨੂੰ? ਮੈਂ
ਨਾ ਨਾ ਨਾ,
ਮਾਰ ਲੈ ਮਾਰ।
ਤਾਂ ਮਾਰੂੰਗਾ ਮੰਡੀ 'ਚ ਮਾਰ ਦਿੰਦਾ।
ਉਹ ਰੱਬ ਵਰਗਾ ਆਪਾਂ ਧੱਕੇ ਥੋੜੀ ਮਾਰਨੇ ਨੇ ਭਾਈ ਆਪਣਾ, ਧੱਕਾ ਕਿਸੇ ਦੇ ਨਹੀਂ ਮਾਰਨਾ ਆਪਾਂ ਨੇ।
ਨਹੀਂ, ਰੱਬੜ ਗਿਆ ਹੋਏ ਨੇ।
ਹਾਂ ਰਾਜੂ ਦੱਸ।
ਠੀਕ ਹੈ।
ਬਸ ਸਾਰੀਆਂ ਗੱਲਾਂ ਛੱਡ, ਬੇਇੱਜ਼ਤੀ ਪੂਰੀ 20,000 ਦੀ।
ਨਹੀਂ ਰਾਜੂ, ਨਹੀਂ ਰਾਜੂ, ਚੱਲਣੀ ਬਾਈ, ਨਹੀਂ ਚੱਲਣੀ ਰਾਜੂ।
ਇਹ ਪੂਰੀ 21 ਦੀ ਅੜੀ ਕਰ ਗਿਆ, ਇਹਦੀ ਅੜੀ ਚੱਲ ਗਈ।
ਨਹੀਂ ਨਹੀਂ, ਅੜੀ ਤੇਰੀ ਚੱਲੀ, ਤੇਰੇ ਨਾਲ। ਤੇਰਾ ਮਾਣ ਆ ਤੇਰਾ ਬਾਈ ਮਾਣ।
ਤੇਰੀ ਚੱਲੀ ਐ, ਤੇਰੀ ਚੱਲੀ ਅੜੀ, ਤੇਰੀ ਅੜੀ ਚੱਲੀ ਐ।
ਨਹੀਂ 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 ਨਹੀਂ, ਤੇਰੀ ਚੱਲੀ।
ਮੇਰੀ ਨਹੀਂ ਸੁਣੀ ਅੱਜ।
ਰਾਜੂ ਤੇਰੀ ਚੱਲੀ ਆ।
ਕਿਉਂ ਬਈ, ਕਿਹਦੀ ਚੱਲੀ ਐ?
ਨਹੀਂ ਮਾਨ ਤੇਰਾ ਨਹੀਂ, ਤੇਰੀ ਚੱਲੀ, ਤੇਰੀ ਚੱਲੀ, ਮੇਰੇ ਕੱਲੀ ਕੱਲੀ ਕੱਲਾ ਚੱਲੂ ਹੋਏ ਉੱਡ ਜਾਏਗਾ, ਤੇਰੇ ਨਾਲ ਚੱਲੂ।
ਇਹਦੀ ਚੱਲੀ ਐ।
ਨਹੀਂ, ਮੇਰਾ ਕੱਲੇ ਦਾ ਕੀ ਚੱਲੂ? ਪਰੇ ਹੋ ਗਿਆ ਹੁਣ, ਪਰੇ ਫੇਰ ਤਾਂ ਨਹੀਂ ਚੱਲਣੀ।
ਚੱਲ ਤੇਰੀ ਚੱਲ ਗਈ ਭਾਈ।
ਲੌਂਗਾਲੀ ਮੰਡੀ ਤੇ ਲੈ ਕੇ ਗਿਆ।
ਸਕੈਨਰ ਦੇ ਦੇ।
ਸਕੈਨਰ ਦਿੰਦੇ ਆ।
ਬਾਈ ਇਹਨੂੰ 20,000 ਪਾ ਦੇ, 1000 ਦੇ ਦੇ।
21,000 ਦਾ।
ਹੈ ਬਾਈ, 21 ਦੀ ਹੋਈ ਐ, 1000 ਇਹਨੂੰ ਦੇ ਦੇ, 20 ਇਹਨੂੰ ਪਾ ਦੇ।
ਹਾਂ, ਕਰ ਦਿੰਦੇ।
ਕਿੰਨੇ ਦਾ ਹੋ ਗਿਆ ਸੌਦਾ?
21,000 ਆੜੀ ਕਰ ਗਿਆ, 21 ਚ ਵਿਕਿਆ ਇਹ ਬੰਦਾ।
ਇਹਨੇ ਆਖਿਆ ਜੀ ਨਾ ਵੀ ਵਿਚੋਲੇ ਬਿਨਾਂ ਰਿਸ਼ਤਾ ਨਹੀਂ ਹੁੰਦਾ।
ਨਹੀਂ ਰਾਜੂ ਨਹੀਂ। ਨਹੀਂ ਮੈਂ ਕਿਉਂ ਕੀ ਆਖਿਆ?
21,000 ਚ ਵਿਕ ਗਿਆ।
ਦੱਸ ਹੁਣ ਮੰਨ, ਤੂੰ ਭੱਜਦਾ ਕਿ ਮੈਂ ਭੱਜਾਂ?
ਕੌਣ?
ਚੋਰ ਤੂੰ ਕਿ ਮੈਂ ਆ?
ਕੌਣ?
ਨਹੀਂ ਹੋਣਾ ਇਕੱਲੇ ਤਾਂ ਕੀ ਹੋਇਆ, ਤੇਰੇ ਬਿਨਾਂ ਕੀ ਹੋ ਗਿਆ?
ਰਾਜੂ।
ਕਿਹਨੇ?
ਤੇ ਤੂੰ ਹੀ ਕਰਿਆ ਕਿ ਮੈਂ ਕਰਿਆ?
ਉਹ ਮੈਂ ਕਰਿਆ ਤਾਂ ਸਹੀ, ਜਦ ਤੂੰ ਮੰਨਿਆ ਹੀ ਨਹੀਂ।
ਤੂੰ ਮੇਰਾ ਮੂੰਹ ਹੋਏ ਦਾ ਨਹੀਂ ਭਾਈ ਬਟੌਰਾ।
ਕਿਹੜਾ ਪਿੰਡ ਆ ਬਈ?
ਲਿਖਾਈ ਕਰਾ ਦੀ।
ਹੁਣ ਲਿਖਾਈ ਖੁਸ਼ੀ ਤੋਂ ਕਰਾ ਦੇ ਇਹਨਾਂ ਦੀ ਆਪਦੇ ਪਾਸੇ ਦੋਏ ਪਾਸੇ।
ਨਹੀਂ ਲਿਖਾਈ ਨਹੀਂ,
ਇਹ ਛੋੜ ਕਰਦੀ ਸੋ ਬਹੁਤ ਛੋੜ ਤਾਂ ਕਰਦੀ ਯਾਰ ਇੱਕ।
ਸਾਰਾ ਕਸੂਰ ਰਾਜੂ ਕਰਵਾਉਣਾ ਕੋਈ ਸਭ ਕੁਝ ਕਰੂ।
ਕਿੱਡਾ ਸੌਦਾ ਤੇਰਾ।